ਮਿੱਤਰੋ, ਹੈਲੋ ਪੇਂਟਰ ਨੇ ਕੰਬਾਈਨ ਦੀ ਕੱਢੀ ਆ ਵੀ ਟੱਚਿੰਗ, ਟੱਚਿੰਗ ਵੀ ਇਸ ਹਿਸਾਬ ਨਾਲ ਕੱਢੀ ਆ ਵੀ ਜਮੀ ਬੰਦਾ ਪਰਖ ਨਹੀਂ ਕਰ ਸਕਦਾ। ਠੀਕ ਹੈ ਜੀ। ਪਹਿਲਾਂ ਇਹਦੇ ਹਾਲਾਤ ਕੁਝ ਬਹੁਤ ਜ਼ਿਆਦਾ ਖਰਾਬ ਸੀਗੇ ਕਿ ਨਹੀਂ ਜੀ? ਹਰਦਿਆਲ ਜੀ, ਕੈਸੇ ਹੋ? ਬੜੀਆ। ਇਹ ਬਾਹਰ ਖੜਦੀ ਸੀ, ਦੋ ਹਜ਼ਾਰ ਅਠਾਰਾਂ ਮਾਡਲ ਹੈ। ਥੋੜਾ ਜਿਹਾ ਹਨਾ ਪਾਪੜੀ ਆਹ ਰੰਗ ਜਿਹਾ ਬਾਲੀ ਸੀ। ਆ ਤੁਸੀਂ ਦੱਸੋ, ਲਿਖਿਆਈ ਲਖੂਈ ਦੇ ਜਿਹੜੇ ਇਹ ਹੈਲੋ ਹੈ ਨਾ, ਚਿੱਬ ਕੱਢ ਦਿੰਦਾ, ਜਿਹੜਾ ਦੇਸੀ ਭਾਸ਼ਾ 'ਚ ਕਹਿ ਸਕਦੇ ਆ। ਆ ਸਾਰੀ ਆਪਾਂ ਨੇ ਕਰੀ ਹੈ?
ਹਾਂ ਜੀ, ਹਾਂ।
ਇਹ ਸਾਰੀ ਹੈਲੋ ਪੇਂਟਰ ਨੇ ਕਰੀ ਆ ਸਾਡੇ ਬਾਈ ਵਰੇਟੇ ਨਜ਼ਦੀਕ। ਲਿਖਿਆਈ ਦਾ ਇੰਨਾ ਟਿਕਿਆ ਹੱਥ ਹੋਇਆ ਨਾ ਇਹਦਾ, ਹੈ ਸਰਈ ਕੜਿਆ ਹੋਇਆ। ਉਸ ਕੱਪੜੇ ਤੇ ਵੀ ਮਾਂ ਦੇ ਸ਼ੇਰ ਨੇ ਰੰਗੇ ਮਾਰਦਾ। ਦੇਖੋ, ਚਾਰ ਸੌ ਪੈਂਤੀ ਵਿਸ਼ਾਲ ਲਿਖਿਆ, ਜਿੱਥੇ ਕਲਮ ਚਲਾ ਲਿਖਿਆਈ ਸਾਰੀ ਤੇ ਕਰਦੀ ਵੀ ਅੱਗੋਂ ਵੀ ਹੋ ਗਈ ਹੈ ਨਾ ਲਿਖਿਆਈ। ਔਰ ਜੀ, ਕੈਸੇ ਹੋ? ਬੜੀਆ ਇੱਕਦਮ। ਯੂਪੀ ਦੇ ਵੀਰੇ ਸਾਡੇ ਮਿੱਤਰ ਨੇ, ਠੀਕ ਹੈ। ਇੱਧਰ ਹੀ ਮਸ਼ੀਨ ਲਿਆਉਂਦੇ ਹੁੰਦੇ ਨੇ ਇਹ ਹੈਲੋ ਦੇ ਟੱਚਿੰਗ ਵਾਸਤੇ। ਇਹ ਯੂਪੀ ਚੋਂ ਮਸ਼ੀਨ ਲਿਆਈ, ਵੜਦੇ ਵੜਦੇ ਇੱਧਰ। ਆਹ ਦੇਖੋ, ਐਨ ਬੰਬ ਦੇ ਕਿੰਨੇ ਨੰਬਰ ਦਿੰਦੇ ਹੋ ਤੁਸੀਂ ਹੈਲੋ ਨੂੰ? ਵੀ ਜਿਹੜੇ ਭਰਾ ਨੇ ਕਿਸੇ ਨੇ ਟੱਚਿੰਗ ਹੋਰ ਕਢਾਉਣੀ ਆ ਤਾਂ ਬਰੇਟੇ ਕੰਬਾਈਨ ਲਿਆਓ ਤੇ ਐਨ ਸਿਰਾ ਗੱਲਬਾਤ ਕਰ ਦੂਗਾ। ਆਨੂੰ ਛੇੜੇ ਛੇੜਦਾ ਨਵੀਂ ਬਣਾ ਦਿੰਦਾ ਪਤੰਦਰ, ਹੱਥ 'ਚ ਪੂਰੀ ਗਲਾ। ਸੌ ਚੋਂ ਸੌ ਹੀ ਨੰਬਰ ਦਿੰਦਾ ਮੈਂ ਤੈਨੂੰ ਵੀਰੇ। ਓਕੇ ਭਰਾਵਾ, ਜਾਂਦਾ ਬਸਦਾ ਰਹਿ। ਆਹ ਦੇਖੋ, ਬਾਕੀ ਤੁਸੀਂ ਦੇਖੋ, ਦੱਸੋਗੇ ਵੀ ਚਾਹਣ ਵਾਲੇ ਹੋ ਨਾ, ਵੀ ਕਹਿੰਦੇ ਹੋ ਜਿੱਥੇ ਵੀ ਲਿਖਾਈ ਕਰਾਈ ਆ ਯਾਰ, ਇਹਨੇ ਸਰੀ ਕਰਿਆ। ਹੁਣ ਉਹ ਆਪਾਂ ਉਹ ਦੂਜੀ ਵਿਸ਼ਾਲ ਦੀ ਟੱਚਿੰਗ ਕੱਢਣੀ ਆ ਹੁਣ ਇਹਦੇ ਲਵੇ। ਹਾਂ, ਕੰਮ ਦੀ ਇਹਦੇ ਲਵੇ ਬੁਕਿੰਗ ਚੱਲਦੀ ਰਹਿੰਦੀ ਆ, ਉਸ ਹਿਸਾਬ ਨਾਲ ਵੀ ਪਹਿਲਾਂ ਹਨਾ ਕਹਿਣਾ ਪੈਂਦਾ। ਉਹ ਦੇਖੋ, ਆਹ ਦੇਖੋ, ਚਾਰ ਸੌ ਪੈਂਤੀ ਵਿਸ਼ਾਲ ਲਿਖਿਆ ਇਹਨਾਂ ਨੇ, ਪੂਰੀ ਸਿਰੇ ਹੀ ਆ ਯਾਰ ਇਹਦਾ ਕਰਦਾ ਜਿਹੜਾ। ਓਕੇ ਭਰਾਵੋ, ਜਿਉਂਦੇ ਵਸਦੇ ਰਹੋ ਤੇ ਵੀਡੀਓ ਸ਼ੇਅਰ ਕਰ ਦਿਓ, ਪੇਜ ਫੋਲੋ ਕਰ ਲਓ। ਬਾਕੀ ਜਿਹੜੇ ਵੀ ਭਰਾ ਨੇ ਕੋਈ ਕੰਮ ਕਰਾਉਣਾ ਨਾ ਤਾਂ ਸੰਪਰਕ ਕਰ ਸਕਦਾ। ਓਕੇ ਬਾਈ।